कि आपकी कुछ लिमिटेशंस हैं। अगर सरकार को लगता है कि जर्नलिस्ट उनकी निंदा ना करें तो उनमें इतने गट्स होने चाहिए कि पब्लिक ऑर्डर इशू कर दें, कह दें कि जो भी सरकार की निंदा करेगा हम उसको उसके अगेंस्ट एफ I R करेंगे। उतनी हिम्मत क्या तो सरकार रखे, करे। और मैं चंडीगढ़ प्रेस क्लब की तरफ से ये आप सबको आश्वासन देता हूं कि कोई भी कभी भी किसी भी जर्नलिस्ट के साथ कहीं भी कोई धक्का होगा, कोई तकलीफ होगी, हम साथ खड़े हैं। हो सकता है कहीं कोई चीज हमसे भी नजरअंदाज हो जाए तो उसके लिए हम माफी भी मांगते हैं और आगे भी उम्मीद करते हैं कि जो ये आवाज है ये इस तरह ही बढ़ती रहे, क्योंकि जो न्यूक्लियर फिजन है, जो न्यूक्लियर रिएक्शन है, वो एक एटम से स्टार्ट होता है। और सरकार ने भी कोशिश करी कि उस एटम को ब्रेक कर दे, लेकिन उनको नहीं पता कि वो जो ब्रेक करने के बाद वो और जो रिएक्शन पे ही जो है उस चीज को वो आगे बढ़ती, ठीक है, तो वो आगे जो है रिएक्शन बढ़ती रहेगी। तो मैं सारे जो ये दस हमारे साथी हैं, जिसमें जर्नलिस्ट, यूट्यूबर्स, R T I, R T I activist हैं, इन सबका thanks करता हूं कि उन्होंने इस मुद्दे को ना केवल सिर्फ पंजाब में बल्कि पूरे इंडिया में लेके चले गए, क्योंकि पहले शायद बहुत एक थोड़ी पॉपुलेशन को पता था, लोगों को पता था कि हेलीकॉप्टर का क्या इशू है, लेकिन इनकी वजह से ये सबको पता लग गया है।
ਮੋਬਾਈਲ ਆ ਰਿਹਾ ਬਾਈ, ਥੋੜਾ ਪਿੱਛੇ ਕਰ।
तो मैं इन सबका thanks करता हूं और चंडीगढ़ प्रेस क्लब की तरफ से किसी चीज का भी सपोर्ट है तो हम डेफिनेटली उसमें साथ खड़े हैं। Thank you.
ਹੀ ਕਰਨਾ ਹੁੰਦਾ ਭਾਜੀ।
ਰਾਜਸੀ ਲੋਕ ਚਾਹੇ ਪੱਤਰਕਾਰ ਭਾਈਚਾਰੇ ਤੋਂ, ਸਾਰਿਆਂ ਦਾ ਧੰਨਵਾਦ।
ਉਹ ਜਿਹੜੀ ਗੱਲ ਸੁਣਨੀ ਹੈ, ਜੇ ਆਏ ਉਹ ਤਾਂ ਕਰੋ ਕਵਰ।
ਹੁਣ ਜਿਹੜੀਆਂ ਗੱਲਾਂ ਤਕਰੀਬਨ ਹੋ ਚੁੱਕੀਆਂ, ਉਹਨਾਂ ਨੂੰ ਨਾ ਕਰਦਿਆਂ ਮੈਂ ਇੱਕ ਦੋ ਚੀਜ਼ਾਂ ਵੱਲ ਤੁਹਾਡਾ ਧਿਆਨ ਦਿਵਾਉਣਾ ਕਿ ਅਸਲ 'ਚ ਪਰਚਾ ਉਹਨਾਂ ਲੋਕਾਂ ਨੇ ਸਾਡੇ ਤੇ ਕੀਤਾ ਹੈ ਜਿਨ੍ਹਾਂ ਦੇ ਕੁਝ ਡਾਇਲੋਗ ਮੈਂ ਤੁਹਾਨੂੰ ਯਾਦ ਕਰਵਾਉਣਾ, ਖਾਸ ਤੌਰ ਤੇ ਹੈਲੀਕਾਪਟਰ ਨੂੰ ਲੈ ਕੇ। ਬਾਦਲ ਸਾਹਿਬ ਇੱਥੇ ਆਏ ਆ, ਇਹ ਇਹਨਾਂ ਦੇ ਝੂਟੇ ਗਣਾਉਂਦੇ ਹੁੰਦੇ ਸੀ। ਸੈਕੰਡ, ਇੱਕ ਚੀਜ਼ ਉਹ ਅਕਸਰ ਕਹਿੰਦੇ ਹੁੰਦੇ ਸੀ ਕਿ ਲਾਲ ਬੱਤੀ ਵਾਲੀਆਂ ਗੱਡੀਆਂ 'ਚ ਚਿੱਟਾ ਜਾਂਦਾ ਹੈ। ਇਸ ਤੋਂ ਇਲਾਵਾ ਸਾਡੇ ਪੰਜਾਬ ਦੇ ਵਿੱਚ ਇੱਕ ਹਾਦਸਾ ਇਸ ਤਰ੍ਹਾਂ ਦਾ ਹੋਇਆ ਕਿ ਜਦੋਂ ਇੱਕ ਹੈਲੀਕਾਪਟਰ ਕ੍ਰੈਸ਼ ਹੋ ਗਿਆ ਗਵਰਨਰ ਦਾ, ਤਾਂ ਉਸ ਦੇ ਵਿੱਚੋਂ ਕਰੰਸੀ ਡਿੱਗੀ ਸੀਗੀ। ਮਤਲਬ ਕਿ ਜਿਹੜੀਆਂ ਚੀਜ਼ਾਂ ਇਹਨਾਂ ਨੇ ਕਹੀਆਂ, ਉਹਨਾਂ ਚੀਜ਼ਾਂ ਨੂੰ ਅੱਜ ਤੱਕ ਸਥਾਪਿਤ ਕਰਨ ਦੀ ਥਾਂ ਤੇ ਉਲਟਾ ਜਦੋਂ ਹੁਣ ਇਹਨਾਂ ਚੀਜ਼ਾਂ ਦੇ ਮੱਦੇਨਜ਼ਰ ਇੱਕੋ ਸਵਾਲ ਹੋਇਆ ਕਿ ਭਾਈ ਹੈਲੀਕਾਪਟਰ ਦੀ ਵਰਤੋਂ ਕੁਵਰਤੋਂ, ਕਿ ਜਿਸ ਦਿਨ ਸੀਐਮ ਸਾਹਿਬ ਇੱਥੇ ਨਹੀਂ ਸਨ, ਉਹ ਹੈਲੀਕਾਪਟਰ ਕੌਣ ਵਰਤ ਰਿਹਾ ਸੀਗਾ। ਹੁਣ ਹੈਲੀਕਾਪਟਰ ਦੀ ਵਰਤੋਂ ਬਾਬਤ ਇਹਨਾਂ ਦੇ ਆਪਣੇ ਲੀਡਰ ਸਾਹਿਬ, ਇਹਨਾਂ ਦੇ ਆਪਣੇ ਅਫੀਸ਼ੀਅਲ ਉਹ ਅਖਬਾਰਾਂ ਦੇ ਵਿੱਚ, ਪ੍ਰੈਸ ਕਾਨਫਰੰਸਾਂ 'ਚ ਬਿਆਨ ਦੇ ਚੁੱਕੇ ਆ। ਪਰ ਕਮਾਲ ਦੀ ਗੱਲ ਹੈ ਕਿ ਪੁਲਿਸ ਇੱਕ ਸਾਈਡ ਤੋਂ ਕਹਿ ਰਹੀ ਹੈ ਕਿ ਜੀ ਮਿਸਲੀਡਿੰਗ ਇਨਫੋਰਮੇਸ਼ਨ ਹੈ। ਮਿਸਲੀਡਿੰਗ ਇਨਫੋਰਮੇਸ਼ਨ ਕਿਵੇਂ ਹੋ ਗਈ, ਜਦੋਂ ਤੁਸੀਂ ਉਸ ਚੀਜ਼ ਨੂੰ ਸਥਾਪਿਤ ਕਰ ਚੁੱਕੇ ਕਿ ਹਾਂ, ਉਸ ਦਿਨ ਇਹ ਹੈਲੀਕਾਪਟਰ ਉੱਡਿਆ ਸੀ ਜੀ, ਗਵਰਨਰ ਸਾਹਿਬ ਨੇ ਉਡਾਇਆ ਜਾਂ ਕੋਈ ਕਿਸੇ ਨੇ ਵੀ ਵਰਤਿਆ, ਉਹ ਇੱਕ ਵੱਖਰਾ ਵਿਸ਼ਾ ਹੈ। ਤਾਂ ਉਹ ਚੀਜ਼ ਮਿਸਲੀਡਿੰਗ ਕਿਵੇਂ ਹੋ ਗਈ? ਮਿਸਲੀਡਿੰਗ ਉਹ ਚੀਜ਼ ਸੀ ਜਦੋਂ ਤੁਸੀਂ ਕਹਿ ਦਿੱਤਾ ਕਿ B M W ਇੱਥੇ ਕਾਰਖਾਨਾ ਲਾਊਗਾ। ਮਿਸਲੀਡਿੰਗ ਉਸ ਵੇਲੇ ਸੀ ਜਦੋਂ ਤੁਸੀਂ ਕਹਿ ਦਿੱਤਾ ਕਿ ਗੋਲਡੀ ਬਰਾੜ ਨੂੰ ਗ੍ਰਿਫਤਾਰ ਕਰ ਲਿਆ ਗਿਆ। ਮਿਸਲੀਡਿੰਗ ਉਦੋਂ ਹੁੰਦੀ ਹੈ ਆ ਜਦੋਂ ਹੁਣ ਇੱਕ ਭਾਈ ਸਾਹਿਬ ਇੱਥੇ ਆਰਟੀਆਈ ਲੈ ਕੇ ਆਏ ਨੇ, ਜਿਹੜੇ ਇਹਨਾਂ ਦੇ ਐਨਆਰਆਈ ਸਭਾ ਦੇ ਪ੍ਰਧਾਨ ਹੈ ਬੀਬੀ, ਉਸ ਸਬੰਧ ਦੇ ਵਿੱਚ ਜਿਹੜਾ ਉਹਨਾਂ ਨੇ ਜਵਾਬ ਦਿੱਤਾ, ਉਹਨਾਂ ਕਿਹਾ ਜੀ ਆਹ ਹੁੰਦੀ ਹੈ ਮਿਸ ਇਨਫੋਰਮੇਸ਼ਨ, ਮਿਸਲੀਡਿੰਗ ਇਨਫੋਰਮੇਸ਼ਨ। ਤੁਹਾਡੇ ਇੱਥੋਂ ਦੇ ਸਤੇ ਬੰਦੇ, ਕਲਪੇ ਬੰਦੇ ਆ ਇੱਥੇ ਮੋਹਨ ਹੈ, ਮੋਹਨ ਦੇ ਘਰ ਦੇ ਵਿੱਚ ਪੁਲਿਸ ਚਲੇ ਗਈ। ਕਿਉਂ? ਕਹਿੰਦੇ ਜੀ ਉਹਨੇ ਡਰੱਗ ਤੇ ਇੱਕ ਵੀਡੀਓ ਕੀਤਾ। ਹੁਣ ਜਾ ਕੇ ਉਹ ਕਹਿੰਦੇ ਆ ਕਿ ਵੀਡੀਓ ਡਿਲੀਟ ਕਰੋ। ਕੱਲ ਨੂੰ ਇਹ ਗੱਲ ਜਿਹੜੀ ਆ, ਹੁਣ ਇਹ ਵਿਆਖਿਆ ਤੈਅ ਕਰਨ ਵਾਲੇ ਬਹੁਤ ਸਾਰੇ ਹੋ ਜਾਂਦੇ ਜੀ ਪੱਤਰਕਾਰ ਨਹੀਂ, ਇਹ ਕੰਟੈਂਟ ਕ੍ਰੀਏਟਰ। ਕੀ ਕੰਟੈਂਟ ਕ੍ਰੀਏਟਰ ਦੀ ਕੋਈ ਬੋਲਣ ਦੀ ਆਜ਼ਾਦੀ ਨਹੀਂ? ਜੇ ਬੋਲਣ ਦੀ ਆਜ਼ਾਦੀ ਨਹੀਂ ਤਾਂ ਫਿਰ ਇੱਕ ਨਾਗਰਿਕ ਦਾ ਜਿਹੜਾ ਫੰਡਾਮੈਂਟਲ ਰਾਈਟ ਹੈ, ਜੋ ਬੋਲਣ ਦਾ ਅਧਿਕਾਰ ਹੈ, ਕੀ ਪੰਜਾਬ ਦੇ ਵਿੱਚ ਉਹ ਲਾਗੂ ਨਹੀਂ ਹੁੰਦਾ? ਔਰ ਸਭ ਤੋਂ ਵੱਡੀ ਗੱਲ ਇਹ ਆ ਕਿ ਇਸ ਵੇਲੇ ਪੰਜਾਬ ਦੀ ਧਰਤੀ ਤੇ ਜੋ ਵਾਪਰ ਰਿਹਾ, ਉਹਦੇ ਵਿੱਚ ਸਭ ਤੋਂ ਪਹਿਲਾਂ ਇਹਨਾਂ ਨੇ ਨਿਸ਼ਾਨਾ ਬਣਾਇਆ ਕੁਝ ਆਪਣੇ ਪੋਲੀਟੀਕਲ ਜਿਹੜੇ ਇਹਨਾਂ ਦੇ ਵਿਰੋਧੀ ਸੀ, ਚਾਹੇ ਉਹਦੇ ਚ ਅਲਕਾ ਲਾਂਬਾ ਹੈ, ਚਾਹੇ ਉਹਦੇ ਚ ਨਵੀਨ ਜਿੰਦਲ ਹੈ, ਕੁਮਾਰ ਵਿਸ਼ਵਾਸ ਹੈ। ਉਸ ਤੋਂ ਬਾਅਦ ਫਿਰ ਕ੍ਰੈਕਡਾਊਨ ਹੁੰਦਾ ਅੰਮ੍ਰਿਤਪਾਲ ਸਿੰਘ ਹੋਰਾਂ ਤੇ। ਉਸ ਤੋਂ ਬਾਅਦ ਫਿਰ ਵਾਰੀ ਆਉਂਦੀ ਹੈ ਪੱਤਰਕਾਰਾਂ ਦੇ। ਔਰ ਪੱਤਰਕਾਰਾਂ ਤੇ ਜੋ ਇਹਨਾਂ ਨੇ ਕੀਤਾ, ਮੈਂ ਤੁਹਾਨੂੰ ਯਾਦ ਕਰਵਾ ਦਿਆਂ, ਸੁਖਨੈਬ ਸਿੱਧੂ ਨੂੰ ਗ੍ਰਿਫਤਾਰ ਕੀਤਾ, ਉਸ ਤੋਂ ਬਾਅਦ ਭਾਵਨਾ ਕਿਸ਼ੋਰ ਨੂੰ ਇਹਨਾਂ ਨੇ ਗ੍ਰਿਫਤਾਰ ਕਰਵਾਇਆ। ਭਾਵਨਾ ਕਿਸ਼ੋਰ ਨੂੰ ਰਾਤ ਨੂੰ ਹਾਈ ਕੋਰਟ ਨੇ ਰਿਲੀਜ਼ ਕਰਵਾਇਆ। ਉਸ ਤੋਂ ਬਾਅਦ ਅਗਲਾ ਕਦਮ ਰਜਿੰਦਰ ਤੱਗੜ ਨੂੰ ਅੰਦਰ ਸੁੱਟਿਆ ਇਹਨਾਂ ਨੇ। ਉਸ ਤੋਂ ਬਾਅਦ ਜੇ ਤੁਸੀਂ ਵੇਖੋਗੇ ਤਾਂ ਇਹਨਾਂ ਨੇ ਸਾਡੇ ਪਿੱਛੇ ਪਤਾ ਨਹੀਂ ਕਿਹੜੇ ਕਿਹੜੇ ਲਾ ਛੱਡੇ, ਸੀਆਈਡੀ ਹੈ ਜੀ ਫਲਾਣੀ, ਅਸੀਂ ਆਪਣੀ ਬਣਾਈ ਸੀਆਈਡੀ, ਤੇਰੇ ਪਿੱਛੇ ਲਾਈ ਸੀਆਈਡੀ। ਉਹ ਜਾ ਕੇ ਸਾਡੇ ਕਰਿਆਨੇ ਸਟੋਰਾਂ ਤੋਂ ਪੁੱਛੀ ਜਾਂਦੇ ਆ ਕਿ ਇਹਨਾਂ ਦੇ ਘਰੇ ਰਾਸ਼ਨ ਕਿੰਨਾ ਜਾਂਦਾ। ਇਹ ਸਾਡੀਆਂ ਕਾਰਾਂ ਲੱਭਦੇ ਫਿਰਦੇ ਆ, ਇਹ ਪ੍ਰਾਪਰਟੀਆਂ ਲੱਭਦੇ ਫਿਰਦੇ ਆ। ਉਹ ਕੋਈ ਕਹਿੰਦਾ ਪੱਤਰਕਾਰ ਕੋਲ ਕਾਰ ਕਿੱਥੋਂ ਆ ਗਈ? ਮੈਂ ਕਿਹਾ ਜੀ ਉਦਾਂ ਹੀ ਆ ਜਾਂਦੀ ਕਮਾਈ ਕਰਕੇ, ਜਿਵੇਂ ਰੈਕਸੋਨਾ ਦੇ ਚੱਪਲ ਵਾਲੇ ਅੱਜ ਕੱਲ ਗੁੱਚੀ ਪਾਈ ਫਿਰਦੇ ਆ ਤੁਹਾਡੇ ਬੰਦੇ, ਉਦਾਂ ਹੀ ਅਸੀਂ ਕਮਾਈ ਕਰਦੇ ਯਾਰ। ਤਾਂ ਗੱਲ ਇਹ ਆ ਕਿ ਸਵਾਲ ਅੱਜ ਇਸ ਚੀਜ਼ ਦਾ ਹੈ ਕਿ ਤੁਸੀਂ ਤੁਸੀਂ ਕਹਿੰਦੇ ਹੋ ਕਿ ਅਸੀਂ ਭਗਤ ਸਿੰਘ ਦੇ ਵਾਰਸ ਹਾਂ। ਯਾਰ ਭਗਤ ਸਿੰਘ ਨੇ ਲੋਕਾਂ ਦੇ ਕੰਨ ਖੋਲਣ ਵਾਸਤੇ ਧਮਾਕਾ ਕਰਕੇ ਪਰਚੇ ਵੰਡੇ ਸੀ, ਤੇ ਤੁਸੀਂ ਕੀ ਕਰ ਰਹੇ ਹੋ? ਤੁਸੀਂ ਪਰਚੇ ਕਰ ਰਹੇ ਹੋ।
ਤੁਸੀਂ ਖਟਕੜ ਕਲਾਂ ਦੇ ਵਿੱਚ ਸਹੁੰ ਚੁੱਕਣ ਮੌਕੇ ਹੀ ਕੀ ਕੀਤਾ ਸੀਗਾ? ਸਾਰੇ ਪੰਜਾਬ ਦੀ ਟਰਾਂਸਪੋਰਟ ਲਾਤੀ, ਸਾਰਾ ਕੁਝ ਕਰਤਾ। ਫਿਰ ਉਸ ਤੋਂ ਬਾਅਦ ਮੈਂ ਯਾਦ ਕਰਵਾਉਣਾ ਕਿ ਗਿਆਰਾਂ ਦਿਨ ਇੱਕ ਖਬਰ ਲੱਗੀ ਕਿ ਗਿਆਰਾਂ ਦਿਨ ਮੁੱਖ ਮੰਤਰੀ ਸਾਹਿਬ ਨੇ ਹੈਲੀਕਾਪਟਰ ਨਹੀਂ ਇਸਤੇਮਾਲ ਕੀਤਾ। ਪਤਾ ਨਹੀਂ ਮੁੱਖ ਮੰਤਰੀ ਨੂੰ ਕਿੱਧਰੋਂ ਚੇਤਾ ਆ ਗਿਆ, ਫਿਰ ਹੈਲੀਕਾਪਟਰ ਤੇ ਪੈਰ ਹੀ ਨਹੀਂ ਲੱਗਣ ਦਿੱਤੇ ਅੱਜ ਤੱਕ। ਕਦੇ ਗੁਜਰਾਤ ਉਹ ਚਰਖਾ ਕੱਤਣ ਗਏ, ਉੱਥੇ ਪਤਾ ਨਹੀਂ ਕਿੰਨੇ ਪੰਤਾਲੀ ਲੱਖ ਦਾ ਇੱਕ ਬਿੱਲ ਸੀ, ਇੱਕ ਪਤਾ ਨਹੀਂ ਕਿੰਨਾ ਸੀ। ਉਸ ਤੋਂ ਬਾਅਦ ਤੁਸੀਂ ਆਰਟੀਆਈ ਰਾਹੀਂ ਇਨਫੋਰਮੇਸ਼ਨ ਦੇਣੀ ਬੰਦ ਕਰਤੀ। ਹੁਣ ਜਦੋਂ ਤੁਸੀਂ ਸੂਚਨਾ ਦਾ ਅਧਿਕਾਰ ਮਾਰ ਰਹੇ ਹੋ ਤਾਂ ਸਵਾਲ ਦਾ ਅਧਿਕਾਰ ਵੀ ਮਾਰਨ ਲੱਗ ਪਏ ਤੁਸੀਂ। ਜਦੋਂ ਸੂਚਨਾ ਦਾ ਅਧਿਕਾਰ ਤੁਸੀਂ ਮਾਰਤਾ ਕਿ ਅਸੀਂ ਨਹੀਂ ਦੱਸਣਾ ਤੁਹਾਨੂੰ, ਨਵਜੋਤ ਸਿੰਘ ਸਿੱਧੂ, ਮਾਨਕ ਗੋਇਲ, ਕਿੰਨੇ ਐਕਟਿਵਿਸਟ ਹੈ ਜਿਨ੍ਹਾਂ ਨੇ ਇਸ ਸਬੰਧ ਦੇ ਵਿੱਚ ਆਰਟੀਆਈਆਂ ਫਾਈਲ ਕੀਤੀਆਂ, ਤੁਸੀਂ ਨਹੀਂ ਜਵਾਬ ਦਿੱਤਾ। ਫਿਰ ਇੱਕ ਬੰਦਾ ਤਾਂ ਸਵਾਲ ਕਰੂਗਾ ਨਾ ਕਿ ਮੁੱਖ ਮੰਤਰੀ ਦਾ ਜਹਾਜ਼ ਕੌਣ ਉਡਾ ਰਿਹਾ, ਕਿਉਂਕਿ ਤੁਹਾਡੇ ਤੇ ਹੁਣ ਰਿਸ਼ਤੇਦਾਰਾਂ ਦੇ ਕੋਲ ਵੀ ਕਾਫਲੇ ਆ, ਤੁਹਾਡੇ ਤੇ ਆ ਜਿਹੜੇ ਗਾਂਹ ਪੀਏ ਦੇ ਜੱਗਾਂ ਵੀ ਜਿਹੜੇ ਪੀਏ ਉਹਨਾਂ ਦੇ ਕੋਲ ਵੀ ਗਨਮੈਨ ਵੇਨੇ ਅਸੀਂ, ਸਾਨੂੰ ਕੀ ਪਤਾ ਕੌਣ ਭਜਾਈ ਫਿਰਦਾ। ਇੱਕ ਸਵਾਲ ਨੇ ਤੁਹਾਨੂੰ ਇਹੋ ਜਿਹਾ ਤੰਗ ਕੀਤਾ ਕਿ ਤੁਸੀਂ ਚੱਕ ਕੇ ਉਹਨਾਂ ਲੋਕਾਂ ਨੂੰ ਵੀ ਟੰਗ ਦਿੱਤਾ ਜਿਨ੍ਹਾਂ ਨੇ ਵਿਚਾਰਿਆਂ ਨੇ ਸ਼ੇਅਰ ਕੀਤਾ ਕੰਟੈਂਟ। ਇਹਦਾ ਮਤਲਬ ਹੈ ਕਿ ਕੱਲ ਨੂੰ ਕਿਸੇ ਵੀ ਕਿਸਮ ਦੀ ਜਿਹੜੀ ਤੁਹਾਡੀ ਵਿਰੋਧਤਾ ਵਾਲੀ ਪੋਸਟ ਹੈ, ਕੰਟੈਂਟ ਹੈ, ਤੁਸੀਂ ਚੱਕ ਕੇ ਉਸ ਬੰਦੇ ਤੇ ਕੇਸ ਦਰਜ ਕਰੋਗੇ। ਜੇ ਕੇਸ ਦਰਜ ਕਰੋਗੇ ਤਾਂ ਫਿਰ ਤਾਂ ਤੁਹਾਡੇ ਤੇ ਆਪਣੇ ਤੇ ਬਹੁਤ ਸਾਰੇ ਕੇਸ ਦਰਜ ਹੋ ਜਾਣੇ ਚਾਹੀਦੇ ਸੀ ਹੁਣ ਤੱਕ, ਕਿਉਂਕਿ ਤੁਸੀਂ ਹੈਲੀਕਾਪਟਰ ਤੋਂ ਲੈ ਕੇ ਲੀਡਰਾਂ ਦੀਆਂ ਲਾਲ ਬੱਤੀ ਵਾਲੀਆਂ ਕਾਰਾਂ ਤੱਕ ਬਹੁਤ ਸਵਾਲ ਕੀਤੇ ਆ। ਅੱਜ ਤੁਸੀਂ ਮੋਦੀ ਸਰਕਾਰ ਨੂੰ ਸਵਾਲ ਕਰਦੇ ਹੋ ਕਿ ਨਹੀਂ ਕਰਦੇ? ਫਿਰ ਤਾਂ ਤੁਹਾਡੇ ਤੇ ਪਰਚੇ ਹੋਣੇ ਚਾਹੀਦੇ ਆ। ਹੁਣ ਤੁਹਾਡੇ ਤੇ ਜਿਹੜਾ ਪਰਚਾ ਉੱਥੇ ਹੋਇਆ ਦਿੱਲੀ, ਹੁਣ ਉਹਨੂੰ ਕਹੋ ਉਹ ਜਾਇਜ਼ ਹੈ ਕਿ ਨਜਾਇਜ਼ ਹੈ? ਅਸੀਂ ਉੱਥੇ ਫਿਰ ਵੀ ਕਹਿੰਦੇ ਹਾਂ ਕਿ ਨਹੀਂ ਯਾਰ, ਇੰਨਾ ਕੁ ਚੱਲਦਾ ਪੋਲੀਟੀਕਲ ਸਿਸਟਮ ਦੇ ਵਿੱਚ ਇੰਨੀ ਕੁ ਖੁੱਲ੍ਹ ਹੋਣੀ ਚਾਹੀਦੀ ਆ। ਜੇ ਕਿਸੇ ਨੇ ਸਵਾਲ ਕੀਤਾ, ਕੋਈ ਬਿਆਨ ਦਿੱਤਾ, ਦੂਸਰਾ ਕੰਡਮ ਕਰ ਦੇਵੇ, ਦੂਸਰਾ ਸਪਸ਼ਟੀਕਰਨ ਦੇ ਦੇਵੇ, ਮੁਕੱਦਮੇਬਾਜ਼ੀ ਨਹੀਂ ਹੋਣੀ ਚਾਹੀਦੀ। ਪਰ ਤੁਸੀਂ ਇੱਥੇ ਪੰਜਾਬ 'ਚ ਕੀ ਕਰ ਰਹੇ ਹੋ? ਉੱਥੇ ਤੁਹਾਡੀਆਂ ਚੀਕਾਂ ਪੈ ਜਾਂਦੀਆਂ ਕਿ ਸਾਡੇ ਮਗਰ ਲੱਗੀ ਈਡੀ, ਸਾਡੇ ਮਗਰ ਲੱਗੀ ਸੀਬੀਆਈ। ਇੱਥੇ ਤੁਸੀਂ ਕੀ ਕਰਦੇ ਹੋ? ਇੱਥੇ ਤੁਸੀਂ ਕਾਰਕੁਨ, ਕਿਸਾਨ ਆਗੂ, ਉਹਨਾਂ ਨੂੰ ਪ੍ਰੋਟੈਸਟ ਤੋਂ ਪਹਿਲਾਂ ਘਰ 'ਚ ਨਜ਼ਰਬੰਦ ਕਰ ਦਿੰਦੇ ਹੋ। ਘਰ 'ਚ ਬਣਾਤੀ ਜੇਲ੍ਹ, ਤੁਸੀਂ ਘਰਾਂ 'ਚ ਜੇਲ੍ਹ ਬਣਾਤੀ। ਤੁਸੀਂ ਤਿੰਨ ਤਿੰਨ ਦਿਨ ਪਹਿਲਾਂ ਹੀ ਲੋਕਾਂ ਨੂੰ, ਤੁਸੀਂ ਇੱਥੇ ਮੇਰਾ ਗੁਆਂਢੀ ਇੱਕ ਰਮਨ, ਤੇ ਮੈਂ ਵੇਖਿਆ ਤੇ ਉਹਨਾਂ ਦੇ ਢਾਣੀ ਸੀ ਲਾਗੇ, ਬੇਰੁਜ਼ਗਾਰ ਯੂਨੀਅਨ ਦਾ ਆਗੂ ਹੈ, ਤੇ ਉਹਨਾਂ ਦੀ ਸਮਾਜ ਜੀ ਤੇ ਸਵੇਰੇ ਪੁਲਿਸ ਵਾਲੇ ਖਲੋਤੇ। ਮੈਂ ਆਖਿਆ ਇੱਥੇ ਕਿਹੜਾ ਮੇਲਾ ਲੱਗਣ ਲੱਗ ਪਿਆ? ਤੇ ਜਦੋਂ ਪਤਾ ਕੀਤਾ ਕਹਿੰਦੇ ਕਹਿੰਦੇ ਜੀ ਰਮਨ ਨੂੰ ਨਜ਼ਰਬੰਦ ਕੀਤਾ ਘਰ 'ਚ, ਸਮਾਗਮ ਹੋਣਾ ਸੰਗਰੂਰ, ਉਹਨੂੰ ਉੱਥੇ ਮਲੋਟ ਘਰ 'ਚ ਨਜ਼ਰਬੰਦ ਕੀਤਾ ਹੋਇਆ। ਲਓ ਜੀ ਦੱਸੋ, ਇਹ ਕਿਹੜਾ ਇਨਕਲਾਬ ਆ? ਇਹ ਕਿਹੜਾ ਇਹ ਨਿਜ਼ਾਮ ਆ ਜਿਹਦੇ ਵਿੱਚ ਤੁਸੀਂ ਕੋਈ ਸਵਾਲ ਹੀ ਨਹੀਂ ਕਿਸੇ ਨੂੰ ਕਰ ਸਕਦੇ? ਜੇ ਸਵਾਲ ਨਹੀਂ ਕਰ ਸਕਦੇ ਤਾਂ ਤੁਸੀਂ ਇੱਕ ਲਿਖਤੀ ਆਰਡਰ ਕੱਢ ਦਿਓ, ਕੋਈ ਸੰਵਿਧਾਨਕ ਸੋਧ ਕਰ ਦਿਓ ਕਿ ਅੱਜ ਤੋਂ ਤੁਹਾਡੇ ਫੰਡਾਮੈਂਟਲ ਪੰਜਾਬ ਦੇ ਵਿੱਚ ਰੱਦ ਹੈ, ਗੱਲ ਹੀ ਖਤਮ ਹੈ। ਹੁਣ ਤੁਸੀਂ ਤਾਂ ਇੱਕ ਵਿਆਖਿਆ ਤੈਅ ਕਰਨ ਲੱਗ ਪਏ ਕਿ ਜੀ ਫਲਾਣਾ ਪੱਤਰਕਾਰ ਨਹੀਂ ਹੈ, ਫਲਾਣਾ ਕੌਣ, ਤੁਸੀਂ ਕੌਣ ਹੁੰਦੇ ਹੋ? ਇਹ ਅਸੀਂ ਉਹੀ ਸ਼ਖਸ ਹਾਂ ਜਿਨ੍ਹਾਂ ਤੋਂ ਤੁਸੀਂ ਲੰਬੀ ਚ ਕਵਰੇਜ ਕਰਾਉਂਦੇ ਰਹੇ, ਉਹ ਅਸੀਂ ਉਹੀ ਸ਼ਖਸ ਹਾਂ ਜਿਨ੍ਹਾਂ ਦੀਆਂ ਰਿਪੋਰਟਾਂ ਨੂੰ ਤੁਸੀਂ ਕੋਟ ਕਰਦੇ ਰਹੇ, ਤੁਸੀਂ ਸਕਰੀਨਸ਼ਾਟ ਪਾਉਂਦੇ ਰਹੇ, ਤੁਸੀਂ ਪੋਸਟਾਂ ਸ਼ੇਅਰ ਕਰਦੇ ਰਹੇ। ਅੱਜ ਤੁਹਾਨੂੰ ਵਿਆਖਿਆ ਤੈਅ ਕਰਨ ਦਾ ਸਮਾਂ ਮਿਲ ਗਿਆ। ਸੋ ਇਸ ਵਾਸਤੇ ਅਸੀਂ ਇਸ ਸਵਾਲ ਨੂੰ ਅਸੀਂ ਇਸ ਵਿਚਾਰਾਂ ਦੇ ਪ੍ਰਗਟਾਵੇ ਦੀ ਆਜ਼ਾਦੀ ਨੂੰ ਮਰਨ ਨਹੀਂ ਦੇਵਾਂਗੇ। ਪੰਜਾਬ ਦੀ ਧਰਤੀ ਤੇ ਜੋ ਹੋ ਰਿਹਾ, ਅਸੀਂ ਸੰਕੇਤਕ ਤੌਰ ਤੇ ਇੱਥੇ ਦੱਸਣ ਆਏ ਸੀ, ਅਸੀਂ ਦੱਸ ਕੇ ਚੱਲੇ ਹਾਂ, ਅਸੀਂ ਉੱਥੇ ਹੀ ਹਾਂ ਜਿੱਥੇ ਸਾਨੂੰ ਹੋਣਾ ਚਾਹੀਦਾ। ਨਾ ਅਸੀਂ ਪਰਚੇ ਤੋਂ ਕੱਲ ਡਰੇ ਹਾਂ, ਨਾ ਅੱਜ ਡਰੇ ਹਾਂ। ਅਸੀਂ ਹੁਣ ਦੋ ਚਾਰ ਦਿਨ ਉਡੀਕ ਲਿਆ ਤੇ ਮੈਂ ਤੇ ਇੱਕ ਸਲਾਹ ਦੇਵਾਂਗਾ, ਜੇ ਮੰਨਣਗੇ ਮੇਰੇ ਸਾਥੀ, ਕਿ ਇਹਨਾਂ ਨੇ ਤਾਂ ਹੁਣ ਸਾਨੂੰ ਨਹੀਂ ਅਰੈਸਟ ਕੀਤਾ, ਇਹਨਾਂ ਨੇ ਤਾਂ ਇਨਵੈਸਟੀਗੇਸ਼ਨ 'ਚ ਨਹੀਂ ਬੁਲਾਇਆ, ਅਸੀਂ ਘੱਟੋ ਘੱਟ ਹਾਈ ਕੋਰਟ 'ਚ ਹੁਣ ਬੁਲਾਈਏ ਇਹਨਾਂ ਨੂੰ। ਹਾਈ ਕੋਰਟ 'ਚ ਬੁਲਾ ਕੇ ਪੁੱਛੀਏ ਕਿ ਜੇ ਤਾਂ ਅਸੀਂ ਗਲਤ ਹਾਂ ਤੇ ਸਾਨੂੰ ਮਾਨਯੋਗ ਹਾਈ ਕੋਰਟ ਅੱਗੇ ਕੇਸ ਦੇ ਤੌਰ ਤੇ ਚਲਾ ਦੇਵੇ ਕਿ ਠੀਕ ਹੈ ਬਾਈ ਚਲੋ, ਤੇ ਜੇ ਇਹ ਗਲਤ ਨੇ ਤੇ ਫਿਰ ਉੱਥੇ ਸਾਰੇ ਪੰਜਾਬ ਨੂੰ ਪਤਾ ਲੱਗਣਾ ਚਾਹੀਦਾ ਕਿ ਭਾਈ ਇਹਨਾਂ ਨੇ ਜੋ ਕੀਤਾ ਸੀ ਉਹ ਗਲਤ ਸੀ, ਤੇ ਜੋ ਇਹਨਾਂ ਦੇ ਭੰਬੱਕੜ ਲਾਣੇ ਨੇ ਹੁਣ ਇਹ ਚੱਕੀ ਹੋਈ ਆ ਗੱਲ, ਏਦਾਂ ਜੀ ਓਦਾਂ ਜੀ ਫਲਾਂ ਢਮਕਾ ਜੀ ਤਰਕ ਹੈ ਦਲੀਲਾਂ, ਫਿਰ ਉਹਨਾਂ ਨੂੰ ਵੀ ਪਤਾ ਲੱਗੇ ਕਿ ਇਹਨਾਂ ਨੇ ਕਿੰਨਾ ਕੁ ਸਹੀ ਕੀਤਾ। ਸੋ ਮੇਰੀ ਇਹੋ ਤੁਹਾਨੂੰ ਗੁਜ਼ਾਰਿਸ਼ ਹੈ ਕਿ ਜੇ ਇਹ ਨਹੀਂ ਵੀ ਕੁਝ ਕਰਦੇ ਤਾਂ ਇਹਨਾਂ ਨੂੰ ਹਾਈ ਕੋਰਟ ਦੇ ਵਿੱਚ ਜਵਾਬਦੇਹ ਜ਼ਰੂਰ ਬਣਾਉਣਾ ਚਾਹੀਦਾ। ਧੰਨਵਾਦ।
ਮਿਹਰਬਾਨੀ ਮਿੰਟੂ ਬਾਈ। ਪਾਤਰ ਸਾਹਿਬ ਨੇ ਲਿਖਿਆ ਕਿ ਚਾਰ ਕੁ ਇੰਨਾ ਸੱਚ ਨਾ ਬੋਲ ਰਹਿ ਜਾਵੇਂ ਇਕੱਲਾ, ਚਾਰ ਕੁ ਬੰਦੇ ਰੱਖ ਲਾ ਅਰਥੀ ਨੂੰ ਕੰਧਾ ਦੇਣ ਲਈ। ਪਰ ਸਾਡਾ ਬਠਿੰਡੇ ਵਾਲਿਆਂ ਦਾ ਪੈਟਰਨ ਹੋਰ ਹੈ। ਅਸੀਂ ਕਹਿੰਦੇ ਕਿ ਸੱਚ ਲਈ ਸਲੀਬਾਂ ਤਿਆਰ ਨੇ, ਫਾਂਸੀਆਂ ਤੇ ਫੰਦੇ ਵੀ, ਲਾਸ਼ਾਂ ਕਦ ਮੁੜ ਕੇ ਦੇਂਦੀਆਂ ਕਿਹਦੇ ਕਿਹਦੇ ਕੰਧੇ ਸੀ। ਜਿੰਨਾ ਚਿਰ ਦਮ ਹੈ, ਜਿੰਨਾ ਚਿਰ ਸਾਹ ਚੱਲਦੇ ਆ, ਬੋਲਦੇ ਤਾਂ ਸੱਚ ਹੀ ਰਹਾਂਗੇ। ਤੇ ਮਾਨਕ ਗੋਇਲ ਜਿਹਨੂੰ ਮੈਂ ਵਨ ਮੈਨ ਆਪੋਜੀਸ਼ਨ ਕਹਿਣਾ ਹੁੰਦਾ, ਮਾਨਕ ਗੋਇਲ ਉਹ ਵੀ ਵਧਾਈ ਦੇ ਪਾਤਰ ਹੈ। ਇਹਨਾਂ ਤੇ ਮਤਲਬ ਪਹਿਲਾ ਮਾਮਲਾ ਦਰਜ ਹੋਇਆ ਮਾਨਕ। ਸੋ ਮਾਨਕ ਜੀ ਆ ਜਾਓ।
ਸਾਡੇ ਸਾਡੇ ਛੋਟੇ ਜਿਹੇ ਸੱਦੇ ਤੇ ਤੁਸੀਂ ਸਾਰੇ ਇੱਥੇ ਇੰਨੇ ਇੰਨੀ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹੋ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਦੇਖੋ, ਸਾਥੀਆਂ ਨੇ ਬਾਕੀ ਗੱਲਾਂ ਕਰਤੀਆਂ, ਗੱਲ ਮੈਂ ਤੁਹਾਨੂੰ ਇਹ ਨਹੀਂ ਦੱਸਣੀ ਹੈ ਵੀ ਹੋਇਆ ਕੀ। ਸਵਾਲ ਇਹ ਸੀ, ਮੈਂ ਇਹਨਾਂ ਤੋਂ ਪੁੱਛਦਾ, ਚਾਰ ਸਾਲਾਂ ਦੇ ਵਿੱਚ ਪੁੱਛਦਾ ਰਿਹਾ ਕਿ ਸਾਨੂੰ ਦੱਸੋ, ਸਾਡਾ ਹੱਕ ਹੈ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਇਹ ਜਹਾਜ਼ ਤੁਸੀਂ ਚਲਾਉਣੇ ਹੋ, ਹੈਲੀਕਾਪਟਰ ਚਲਾਉਣੇ ਹੋ, ਪਲੇਨ ਤੁਸੀਂ ਹਾਇਰ ਕਰਦੇ ਹੋ, ਉਹਦਾ ਸਾਨੂੰ ਖਰਚਾ ਦੱਸੋ, ਕਿਉਂਕਿ ਸਾਡਾ ਹੱਕ ਹੈ, ਸਾਡੇ ਟੈਕਸ ਦੇ ਪੈਸੇ ਨੇਗੇ ਕਿ ਤੁਸੀਂ ਨਹੀਂ ਦੱਸ ਰਹੇ। ਪਰ ਜਦੋਂ ਤੁਸੀਂ ਬਾਹਰ ਗਏ ਸੀ, ਮੈਂ ਇੰਨਾ ਪੁੱਛਿਆ ਸੀ ਕਿ ਮੁੱਖ ਮੰਤਰੀ ਸਾਹਿਬ, ਤੁਸੀਂ ਬਾਹਰ ਹੋਗੇ ਤੇ ਤੁਹਾਡਾ ਜਿਹੜਾ ਹੈਲੀਕਾਪਟਰ ਹੈਗਾ ਉਹ ਪੰਜਾਬ ਦੇ ਵਿੱਚ ਉਡਾਰੀਆਂ ਭਰ ਰਿਹਾ ਹੈ, ਉਹ ਚੰਡੀਗੜ੍ਹ ਦੇ ਵਿੱਚ ਇੱਕ ਥਾਂ ਤੋਂ ਦੂਜੀ ਥਾਂ ਤੇ ਜਾ ਰਿਹਾ ਹੈ, ਉਹ ਚੰਡੀਗੜ੍ਹ ਤੋਂ ਅੰਮ੍ਰਿਤਸਰ ਜਾ ਰਿਹਾ ਹੈ, ਇਹਨੂੰ ਕੌਣ ਚਲਾ ਰਿਹਾ ਹੈ? ਕਿਉਂਕਿ ਸਾਡਾ ਹੱਕ ਹੈ, ਸਾਨੂੰ ਇਹ ਸੰਵਿਧਾਨ ਹੱਕ ਦਿੰਦਾ ਹੈ, ਸਾਨੂੰ ਆਰਟੀਆਈ ਐਕਟ ਹੱਕ ਦਿੰਦਾ ਹੈ। ਤੇ ਜਦੋਂ ਇੰਨੇ ਕੁ ਸਵਾਲ ਪੁੱਛਿਆ, ਇੰਨਾ ਕੁ ਸਵਾਲ ਪੁੱਛਿਆ ਤੇ ਇਹਨਾਂ ਨੇ ਸਾਡੇ ਤੇ ਪਰਚਾ ਪਾ ਦਿੱਤਾ। ਹੁਣ ਕੀ ਪੰਜਾਬ ਦੇ ਵਿੱਚ ਜਿਹੜਾ ਸਵਾਲ ਪੁੱਛਣਾ ਗੁਨਾਹ ਹੋ ਗਿਆ?
ਵੀ ਅਸੀਂ ਸਵਾਲ ਨਹੀਂ ਪੁੱਛ ਸਕਦੇ? ਜਦੋਂ ਸਾਨੂੰ ਆਰਟੀਆਈ ਐਕਟ ਇਹ ਹੱਕ ਦਿੰਦਾ ਹੈ ਤੇ ਫਿਰ ਅਸੀਂ ਕਿਉਂ ਨਾ ਪੁੱਛੀਏ? ਦੇਖੋ, ਮੈਂ ਗੱਲ ਦੱਸਦਾ ਕਿ ਗੱਲ ਅੱਜ ਮਾਨਿਕ ਗੋਇਲ ਦੀ ਨਹੀਂ ਹੈਗੀ, ਗੱਲ ਅੱਜ ਮਿੰਟੂ ਦੀ ਜਾਂ ਮਨਿੰਦਰ ਦੀ ਨਹੀਂ ਹੈਗੀ, ਗੱਲ ਇਹ ਹੈਗੀ ਹੈ ਡਰਾਉਣ ਦੀ ਕੋਸ਼ਿਸ਼ ਕਰਦੇ ਆ, ਕਿਉਂਕਿ ਇਹਨਾਂ ਨੂੰ ਪਤਾ ਹੈ ਕਿ ਸਾਲ ਰਹਿ ਗਿਆ ਤੇ ਅਸੀਂ ਪਿੰਡਾਂ 'ਚ ਜਾਣਾ, ਲੋਕਾਂ ਨੇ ਕਰਨੇ ਸਵਾਲ। ਇਹ ਆਮ ਲੋਕਾਂ ਨੂੰ ਡਰਾਉਣ ਦੀ ਕੋਸ਼ਿਸ਼ ਕਰਦੇ ਆ ਕਿ ਦੇਖੋ ਅਸੀਂ ਪੱਤਰਕਾਰਾਂ ਤੇ ਐਕਟਿਵਿਸਟਾਂ ਦੇ ਪਰਚੇ ਪਾਤੇ ਤੇ ਜੇ ਤੁਸੀਂ ਸਵਾਲ ਕੀਤਾ ਅਸੀਂ ਤੁਹਾਡੇ ਤੇ ਵੀ ਪਾਵਾਂਗੇ। ਸਾਡੀ ਲੜਾਈ ਉਹਨਾਂ ਆਮ ਲੋਕਾਂ ਲਈ ਹੈ। ਨਾ ਅਸੀਂ ਅੱਜ ਡਰੇ ਆ, ਨਾ ਅਸੀਂ ਕੱਲ੍ਹ ਡਰਾਂਗੇ। ਸਾਡੇ ਤੇ ਪਾ ਲਓ ਜਿੰਨੇ ਮਰਜ਼ੀ ਪਰਚੇ ਪਾ ਲਓ, ਪਰ ਜਿਹੜਾ ਬੋਲਣ ਦਾ ਅਧਿਕਾਰ ਹੈ ਮਾਨ ਸਾਹਿਬ, ਇਹ ਤੁਸੀਂ ਨਹੀਂ ਦਿੱਤਾ ਸਾਨੂੰ। ਇਹ ਬੋਲਣ ਦਾ ਜਿਹੜਾ ਅਧਿਕਾਰ ਹੈ ਸੰਵਿਧਾਨ ਨੇ ਦਿੱਤਾ, ਇਹ ਸਾਡਾ ਹੱਕ ਹੈਗਾ, ਅਸੀਂ ਬੋਲਾਂਗੇ। ਔਰ ਜੇ ਤੁਸੀਂ ਇਸ ਹੱਕ ਖੋਹਣ ਦੀ ਸਾਡੇ ਤੋਂ ਕੋਸ਼ਿਸ਼ ਕਰੋਗੇ ਤੇ ਅਸੀਂ ਇਸੇ ਤਰੀਕੇ ਨਾਲ ਜਿਹੜੀ ਲੜਾਈ ਉਹ ਕਰਾਂਗੇ, ਇਸੇ ਤਰੀਕੇ ਨਾਲ ਜਿਹੜਾ ਅਸੀਂ ਆਪਦੇ ਪ੍ਰੋਟੈਸਟ ਵੀ ਕਰਾਂਗੇ ਔਰ ਜਾਰੀ ਰੱਖਾਂਗੇ। ਔਰ ਦੂਜੀ ਵੱਡੀ ਗੱਲ ਕਿ ਇਹ ਕਹਿੰਦੇ ਨੇ ਕਿ ਇਹ ਇਹ ਪੱਤਰਕਾਰ ਨਹੀਂ, ਇਹ ਬਲੌਗਰ ਨਹੀਂ, ਐਕਟਿਵਿਸਟ ਨਹੀਂ, ਇਹ ਫਲਾਣਾ ਇਹ ਤੁਸੀਂ ਗੱਲ ਦੱਸੋ ਵੀ ਕੋਈ ਆਮ ਬੰਦਾ ਹੈ, ਚਾਹੇ ਉਹ ਪੱਤਰਕਾਰ ਹੈ, ਚਾਹੇ ਬਲੌਗਰ ਹੈ, ਚਾਹੇ ਐਕਟਿਵਿਸਟ ਹੈ, ਕੀ ਉਹਨੂੰ ਸਵਾਲ ਪੁੱਛਣ ਦਾ ਅਧਿਕਾਰ ਨਹੀਂ ਹੈਗਾ? ਇਹ ਦੇਖੋ, ਤੁਸੀਂ ਜਦੋਂ ਤੁਹਾਡੀਆਂ ਤੁਸੀਂ ਜਦੋਂ ਤੁਸੀਂ ਆਪੋਜੀਸ਼ਨ ਦੇ ਵਿੱਚ ਸੀ, ਤੁਸੀਂ ਕੀ ਕਹਿੰਦੇ ਸੀਗੇ? ਤੁਸੀਂ ਕਹਿੰਦੇ ਸੀਗੇ ਕਿ ਫਲਾਣੇ ਬੰਦੇ ਇਦਾਂ ਯੂਜ਼ ਕਰਦੇ ਆ, ਫਲਾਣੇ ਬੰਦੇ ਹੈਲੀਕਾਪਟਰ ਯੂਜ਼ ਕਰਦੇ ਆ। ਸਾਡੇ ਵਰਗਿਆਂ ਦੀਆਂ ਆਰਟੀਆਈ ਤੁਸੀਂ ਵਰਤਦੇ ਸੀਗੇ, ਉਦੋਂ ਸਵਾਲ ਕਰਦੇ ਸੀਗੇ ਸਾਡੇ ਵਰਗਿਆਂ ਦੀ ਆਰਟੀਆਈ ਵਰਤ ਕੇ, ਤੇ ਹੁਣ ਤੁਸੀਂ ਸਾਨੂੰ ਆਰਟੀਆਈ ਦਾ ਡਾਟਾ ਨਹੀਂ ਦੇਣਾ। ਹੁਣ ਤੁਸੀਂ ਸਾਡੇ ਸਾਡੇ ਜਿਹੜੇ ਸਵਾਲ ਤੁਹਾਨੂੰ ਮਾੜੇ ਲੱਗਣ ਲੱਗ ਗਏ। ਦੇਖੋ, ਇਹਨਾਂ ਚੀਜ਼ਾਂ ਦਾ ਬਿਲਕੁਲ ਵਿਰੋਧ ਹੋਊਗਾ, ਕੋਈ ਕਿਸੇ ਦੇ ਵਿੱਚ ਡਰ ਨਹੀਂ ਪੈਦਾ ਹੋਣ ਦਿੱਤਾ ਜਾਊਗਾ। ਪਰਚੇ ਇੱਕ ਪਾਇਆ, ਦੋ ਪਾਇਆ, ਜਿੰਨੇ ਮਰਜ਼ੀ ਪਾਓ, ਅਸੀਂ ਬਿਲਕੁਲ ਨਹੀਂ ਡਰਾਂਗੇ ਔਰ ਤੁਹਾਡੇ ਇਸੇ ਤਰੀਕੇ ਵਿੱਚ ਵੱਜਾਂਗੇ ਜੇ ਤੁਸੀਂ ਸਾਨੂੰ ਡਰਾਉਣ ਦੀ ਕੋਸ਼ਿਸ਼ ਕਰੋਗੇ।
ਜਿੰਦਾਬਾਦ।
ਸੋ ਸਾਰੇ ਤੁਸੀਂ ਆਏ, ਛੋਟੇ ਜਿਹੇ ਸੱਦੇ ਤੇ ਆਏ, ਔਰ ਮੈਂ ਦੱਸਣਾ ਚਾਹੁੰਦਾ ਤੁਹਾਨੂੰ, ਇਹ ਲੜਾਈ ਇੱਥੇ ਨਹੀਂ ਖਤਮ ਹੁੰਦੀ, ਇਹ ਲੜਾਈ ਅੱਗੇ ਵੀ ਚੱਲੂਗੀ। ਸਾਰੇ ਜ਼ਿਲ੍ਹਿਆਂ ਦੇ ਵਿੱਚ ਅਸੀਂ ਮੀਟਿੰਗ ਕਰਾਂਗੇ, ਇਸ ਤੋਂ ਬਾਅਦ ਵੱਡਾ ਇਕੱਠ ਬਠਿੰਡੇ ਰੱਖਾਂਗੇ, ਫਿਰ ਮਾਨਸਾ ਰੱਖਾਂਗੇ, ਹਰ ਇੱਕ ਜ਼ਿਲ੍ਹੇ ਦੇ ਵਿੱਚ ਇਕੱਠ ਰੱਖਾਂਗੇ ਬਾਰੋ ਬਾਰੀ, ਔਰ ਸਰਕਾਰ ਨੂੰ ਦੱਸ ਦਾਂਗੇ ਕਿ ਪੰਜਾਬ ਹੈ, ਤੁਸੀਂ ਇਹ ਦਿੱਲੀ ਨਾ ਸਮਝੋ। ਇਹ ਜਿਹੜੇ ਦਿੱਲੀ ਵਾਲੇ ਦੇ ਮਗਰ ਲੱਗ ਕੇ ਸਾਡੇ ਤੇ ਪਰਚੇ ਕਰਦੇ ਹੋ ਨਾ, ਇਹਨਾਂ ਨੇ ਇੱਥੋਂ ਨਿਕਲ ਜਾਣਾ। ਇਹ ਤਾਂ ਜਿਹੜੇ ਰਾਹ ਦੇ ਵਿੱਚ ਰਾਹੀ ਜਿਹੇ ਨਹੀਂ ਹੁੰਦੇ, ਇਹ ਉਹ ਨੇ ਰਾਹੀ ਨੇ, ਰੁਕੇ ਨੇ, ਠਹਿਰਾਇਆ ਇਹਨਾਂ ਦਾ ਤੇ ਇਸ ਤੋਂ ਬਾਅਦ ਨਿਕਲ ਜਾਣਾ। ਇਸ ਤੋਂ ਬਾਅਦ ਲੋਕਾਂ ਦੇ ਵਿੱਚ ਮਾਨ ਸਾਹਿਬ ਨੇ ਜਾਣਾ, ਇਸ ਤੋਂ ਬਾਅਦ ਲੋਕਾਂ ਦੇ ਵਿੱਚ ਤੁਹਾਡੇ ਜਿਹੜੇ ਮੰਤਰੀ ਨੇ ਇਹਨਾਂ ਨੇ ਜਾਣਾ, ਇਸ ਤੋਂ ਬਾਅਦ ਲੋਕਾਂ ਦੇ ਵਿੱਚ ਤੁਹਾਡੇ ਐਮਐਲਏ ਨੇ ਜਾਣਾ, ਤੇ ਉੱਥੇ ਸਾਡੇ ਵਰਗੇ ਤੁਹਾਨੂੰ ਹਰ ਇੱਕ ਪਿੰਡ ਦੇ ਵਿੱਚ ਖੜੇ ਮਿਲਣਗੇ, ਤੁਹਾਡੇ ਕੰਨੀ ਉਂਗਲ ਕਰਕੇ ਸਵਾਲ ਕਰਨਗੇ ਕਿ ਸਾਡਾ ਹੱਕ ਹੈਗਾ ਤੇ ਸਾਨੂੰ ਸਾਡਾ ਹੱਕ ਦਿਓ, ਤੇ ਅਸੀਂ ਕਦੇ ਵੀ ਪਿੱਛੇ ਨਹੀਂ ਹਟਾਂਗੇ। ਜਿਹੜੇ ਨਾਲ ਵੀ ਧੱਕਾ ਹੋਊਗਾ ਤੇ ਅਸੀਂ ਉਹਦੇ ਲਈ ਖੜੇ ਹਾਂ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਬਹੁਤ ਵਧੀਆ ਵੀਰ, ਬਹੁਤ ਵਧੀਆ।
ਬਹੁਤ ਧੰਨਵਾਦ ਮਾਨਿਕ ਗੋਇਲ। ਹੁਣ ਸਰਦਾਰ ਸੁਖਬੀਰ ਸਿੰਘ ਬਾਦਲ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ। ਸੋ ਬਾਦਲ ਸਾਹਿਬ।
ਹਾਂ, ਠੀਕ ਹੈ, ਠੀਕ ਹੈ, ਠੀਕ ਹੈ, ਡਨ ਡਨ ਡਨ।
ਭਾਜੀ, ਸਪੀਕਰ ਜਿਹੜਾ ਪਿੱਛੇ ਸਿੱਧਾ ਕਰ ਦਿਓ ਮਾੜਾ ਜਿਹਾ, ਪ੍ਰੋਪਰ ਵੋਲਿਊਮ ਨਹੀਂ ਆ ਰਿਹਾ, ਸਪੀਕਰ ਸਿੱਧਾ ਕਰ ਦਿਓ।
ਥੋੜਾ ਜਿਹਾ ਗਾਂਹ, ਥੋੜਾ ਜਿਹਾ, ਥੋੜਾ ਗਾਂਹ ਨੂੰ। ਬਸ, ਧੰਨਵਾਦ। ਜਗ੍ਹਾ ਨਹੀਂ ਹੈਗੀ, ਮੈਂ ਤਾਂ ਹੀ ਕੈਮਰਾ ਭਰਾ ਡਾਊਨ ਕਰ ਲਿਆ ਵੀ ਤੁਹਾਡੇ।
ਲਾਈਵ ਇੱਥੇ ਚੱਲੀ ਜਾਂਦਾ।
The ਇਹ ਇਹ ਧੱਕਾ ਭਾਜੀ।
ਕਣੇ ਹੋ ਗਿਆ ਯਾਰ।
ਹਾਂ, ਇਹ ਤਾਂ ਰਿਕਾਰਡ ਤੋਂ ਕਰਨਾ ਹੀ ਹੈ, ਲਾਈਵ ਵਾਲਾ ਬਾਤ ਹੀ ਨਿਕਲੇਗਾ।
ਹੈਲੋ, ਸਭ ਤੋਂ ਪਹਿਲਾਂ ਮੈਂ ਸਾਰਿਆਂ ਨੂੰ ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਹ ਕਾਲੀ ਜੈਕਟ ਵਾਲੇ ਭਾਜੀ,
ਯਾਰ ਪੀਟੀਸੀ ਨੀਚੇ ਬੈਠ ਜਾਓ।
ਪੀੜੀ ਬਹਿ ਜਾਓ ਥੱਲੇ।
ਆਪਣਾ ਦੇਸ਼ ਦੇ ਵਿੱਚ ਵੱਡੀ ਜਿਹੜੀ ਖੂਬੀ ਹੈ
ਆ ਢੱਕਣ ਹੀ ਚੱਕ ਲਓ ਮੜ ਜਾ ਤਾਂ।
ਕਿ ਇੱਕ ਡੈਮੋਕ੍ਰੈਟਿਕ ਦੇਸ਼ ਹੈ। ਡੈਮੋਕ੍ਰੇਸੀ ਦੇ ਇੱਕ ਵੱਡਾ ਪਿਲਰ ਇੱਕ ਤਾਂ ਲੈਜਿਸਲੇਟਰ ਹੈ
ਦੇਖੇ ਬਾਈ।
ਆਜੋ ਕੋਈ ਇੱਧਰ ਬਹਿ ਜਾਓ, ਬਹਿ ਜਾਓ, ਬਹਿ ਜਾਓ ਥੱਲੇ।
ਤੇ ਇੱਕ ਮੀਡੀਆ।
ਬੈਠਣ ਵਾਲੇ ਬਹਿ ਆ ਨਾ ਬਈ, ਹਿੱਲੋ ਨਾ।
ਤੇ ਮੈਂ ਪਿਛਲੇ ਕਈ ਸਾਲਾਂ ਤੋਂ ਮੈਂ ਵੀ ਸਿਆਸਤ 'ਚ ਰਿਹਾ,
ਨਾ ਯਾਰ ਬਾਈ, ਧੱਕਾ ਨਹੀਂ ਬਈ ਯਾਰ।
ਪਰ ਮੈਂ ਕਿਤੇ ਨਹੀਂ ਦੇਖਿਆ ਜਾਂ ਸੁਣਿਆ ਜਾਂ ਪੜ੍ਹਿਆ
ਇੱਧਰ ਆ ਬਾਈ ਯਾਰ, ਧੱਕਾ ਕਰੀ ਜਾਂਦਾ ਤੂੰ, ਆਹ ਗਲਤ ਗੱਲ ਤੇਰੀ।
ਕਿ ਇੱਕ ਅਖਬਾਰ ਵਾਲੇ ਨੇ ਕੋਈ ਲਿਖਿਆ ਤੇ ਉਹਨਾਂ ਤੇ ਪਰਚਾ ਕੀਤਾ।
ਇਹ ਧੱਕਾ ਹੀ ਹੈ ਥੋੜਾ ਜਿਹਾ ਤਾਂ।
ਇੱਕ ਕਹਾਵਤ ਹੈ, ਓਲਡ is ਗੋਲਡ।
ਇਹਨੂੰ ਫੋਲਡ ਕਰ। ਅੱਛਾ, ਤੁਹਾਡਾ ਕੈਮਰਾ ਹੋਣਾ ਹੈਗਾ।
ਜਿਹੜੇ ਪੁਰਾਣੀ ਪਾਰਟੀਆਂ, ਪੁਰਾਣੇ ਲੀਡਰ ਹੈ, ਉਹਨਾਂ ਨੂੰ ਇੱਕ ਮਰਿਆਦਾ ਦਾ ਪਤਾ। ਤੁਸੀਂ ਵੱਡੇ ਬਾਦਲ ਸਾਹਿਬ ਨੂੰ ਜਾਣਦੇ ਹੋ, ਉਹਨਾਂ ਨੇ ਪੰਜਾਬ ਦੀ ਅਗਵਾਈ ਵੀਹ ਬਾਈ ਸਾਲ ਕੀਤੀ, ਆਪੋਜੀਸ਼ਨ 'ਚ ਰਹੇ ਤੇ ਸਰਕਾਰ 'ਚ ਵੀ ਰਹੇ। ਤੁਸੀਂ ਅਸੈਂਬਲੀ 'ਚ ਵੀ ਦੇਖਿਆ, ਭਾਵੇਂ ਵਿਰੋਧੀ ਕੁਛ ਮਰਜ਼ੀ ਬੋਲੀ ਜਾਣ, ਉਹਨਾਂ ਨੇ ਕਿਤੇ ਵੀ ਕੋਈ ਬੁਰਾ ਨਹੀਂ ਕਿਹਾ, ਕਿਉਂਕਿ ਹਰ ਵਿਰੋਧੀ ਦਾ ਰਾਈਟ ਹੈ ਆਪਣੀ ਗੱਲ ਰੱਖਣ ਦਾ, ਮੀਡੀਆ ਦਾ ਰਾਈਟ ਹੈ ਲਿਖਣ ਦਾ। ਬਹੁਤ ਪੱਤਰਕਾਰ ਮੈਂ ਦੇਖਿਆ ਸਰਕਾਰ ਦੇ ਦੌਰਾਨ ਸਾਡੇ ਖਿਲਾਫ ਵੀ ਲਿਖਦੇ ਹੁੰਦੇ ਸੀ, ਪਰ ਜਦੋਂ ਬਾਦਲ ਸਾਹਿਬ ਕੋਲ ਜਾਂ ਬਾਦਲ ਸਾਹਿਬ ਨੇ ਕਿਤੇ ਉਹਨੇ ਕਿਹਾ ਕਿ ਯਾਰ ਅੱਜ ਕੀ ਲਿਖਿਆ, ਹੋਰ ਕਾਕਾ ਜੀ ਕਿਵੇਂ ਆਏ ਹੋ, ਕੋਈ ਕੰਮ ਹੈ ਕਿ ਕਿਵੇਂ? ਲੀਡਰ ਦੀ ਆਹ ਪਛਾਣ ਹੁੰਦੀ ਹੈ। ਹਲੇ ਤਾਂ ਮੈਂ ਤੁਹਾਨੂੰ ਦੱਸਣਾ ਚਾਹਣਾ, ਤੁਸੀਂ ਤਾਂ ਹਲੇ ਇੱਕ ਇਸ਼ੂ ਤੇ ਆਪਾਂ ਉਹਨਾਂ ਨੇ ਪਰਚਾ ਕੀਤਾ ਹੈ ਆਰਟੀਆਈ ਤੇ, ਅਸੀਂ ਮੈਨੂੰ ਲੱਗਦਾ ਅਕਾਲੀ ਦਲ ਨੇ ਮੈਨੂੰ ਲੱਗਦਾ ਪੰਜ ਛੇ ਸੌ ਐਪਲੀਕੇਸ਼ਨ ਦਿੱਤੀਆਂ, ਇੱਕ ਦਾ ਜਵਾਬ ਨਹੀਂ ਦਿੱਤਾ, ਦਿੰਦੇ ਹੀ ਨਹੀਂ।
ਇੰਨੇ ਢੀਠ ਹੈ, ਇੰਨਾ ਕਾਨੂੰਨ ਦੀਆਂ ਧੱਜੀਆਂ ਉਡਾ ਰਹੇ ਹੈ, ਮੈਨੂੰ ਨਹੀਂ ਪਤਾ ਹਿੰਦੁਸਤਾਨ 'ਚ ਕਿਸੇ ਸਰਕਾਰ 'ਚ ਇਹ ਜਿਹੀਆਂ ਧਾਂਦਲੀਆਂ ਹੋਣ। ਜਿਹੜੀ ਸਭ ਤੋਂ ਵੱਡੀ ਗੱਲ, ਤੁਸੀਂ ਤਾਂ ਇੱਕ ਹੈਲੀਕਾਪਟਰ ਦੀ ਗੱਲ ਕੀਤੀ ਹੈ, ਇੱਕ ਹੋਰ ਆਰਟੀਆਈ ਜ਼ਰੂਰ ਪਾਓ ਕਿ ਕੇਜਰੀਵਾਲ ਹਿੰਦੁਸਤਾਨ ਵਿੱਚ ਜਿੱਥੇ ਵੀ ਗਿਆ, ਜਿਹੜੇ ਜਹਾਜ਼ ਤੇ ਗਿਆ, ਉਹਦੀ ਪੇਮੈਂਟ ਕਿਹਨੇ ਕੀਤੀ ਹੈ? ਜਿੱਥੇ ਵੀ ਕੇਜਰੀਵਾਲ ਗਿਆ ਹਿੰਦੁਸਤਾਨ 'ਚ ਆਮ ਆਦਮੀ ਪਾਰਟੀ ਦੀ ਕੈਂਪੇਨ ਵਾਸਤੇ, ਮੁੱਖ ਮੰਤਰੀ ਨੂੰ ਚੱਕਦਾ, ਜਹਾਜ਼ ਪੰਜਾਬ ਸਰਕਾਰ ਦਾ ਕਿਰਾਏ ਤੇ ਲੈਂਦੇ ਆ। ਤੇ ਪ੍ਰੋਟੋਕਾਲ ਇਹਨਾਂ ਦਾ ਹੈ ਕਿ ਸਾਨੂੰ ਆਹ ਜੈਟ ਤੋਂ ਘੱਟ ਜੈਟ ਨਹੀਂ ਚਾਹੀਦਾ। ਉਹ ਤਕਰੀਬਨ ਵੀਹ ਸੀਟਰ ਦਾ ਜੈਟ ਹੈ, ਜਿਹਦਾ ਘੰਟੇ ਦਾ ਕਿਰਾਇਆ ਲੱਖ ਦਸ ਲੱਖ ਰੁਪਏ ਤੋਂ ਘੱਟ ਨਹੀਂ ਹੈ। ਤੁਸੀਂ ਆਰਟੀਆਈ ਤੋਂ ਪਜੇ ਦੇ ਦੇਣਗੇ ਨਾ, ਦੇਣਾ ਨਹੀਂ ਹੈ, ਉਹ ਤਾਂ ਫਿਰ ਸਾਲ ਬਾਅਦ ਕਢਾਵਾਂਗੇ। ਪਰ ਤੁਸੀਂ ਹੈਰਾਨ ਰਹਿ ਜਾਓਗੇ, ਹਿੰਦੁਸਤਾਨ ਵਿੱਚ ਭਾਵੇਂ ਗੋਆ ਗਿਆ ਕੈਂਪੇਨ ਵਾਸਤੇ, ਭਾਵੇਂ ਮੱਧ ਪ੍ਰਦੇਸ਼ ਪਿਆ, ਜਿੱਥੇ ਵੀ ਗਿਆ, ਪੰਜਾਬ ਜੈਟ ਪੰਜਾਬ ਸਰਕਾਰ ਹਾਇਰ ਕਰਦੀ ਹੈ ਤੇ ਕੇਜਰੀਵਾਲ ਨੂੰ ਉੱਥੇ ਲੈ ਕੇ ਜਾਂਦੀ ਹੈ। ਦੂਜੀ ਗੱਲ, ਪੰਜਾਬ ਦੇ ਜਿੰਨੇ ਅਫਸਰ ਹੈ, ਜਿਹੜੇ ਮੇਨ ਸੈਕਟਰੀ ਹੈ, ਆਰਟੀਆਈ ਤੇ ਕਢਾਓ ਕਿ ਕਿੰਨੀ ਵਾਰ ਦਿੱਲੀ ਗਏ ਆ ਤੇ ਕਿਸ ਵਾਸਤੇ ਗਏ। ਸਾਰੇ ਕੇਜਰੀਵਾਲ ਦੇ ਘਰੇ ਜਾਂਦੇ ਆ ਹੁਕਮ ਲੈਣ ਵਾਸਤੇ। ਇੱਕ ਜਦੋਂ ਆਪਾਂ ਸਹੁੰ ਚੁੱਕਦੇ ਆ, ਓਥ ਆਪਾਂ ਗਵਰਨਰ ਸਾਹਿਬ ਦਿੰਦੇ ਆ, ਕੀ ਲਿਖਿਆ ਹੁੰਦਾ ਉਹ 'ਚ? ਕਿ ਓਥ ਆਫ ਸੀਕ੍ਰੇਸੀ, ਕਿ ਅਸੀਂ ਤੁਹਾਨੂੰ ਮਿਨਿਸਟਰ ਬਣਾ ਰਹੇ ਹਾਂ, ਕਿ ਸਾਡੀ ਸਰਕਾਰ ਦੀ ਜੋ ਅਸੀਂ ਫਾਈਲ ਪੜ੍ਹ ਰਹੇ ਹਾਂ ਉਹ ਇੱਕ ਸੀਕ੍ਰੇਟ ਡਾਕੂਮੈਂਟ ਹੈ ਸਟੇਟ ਦਾ, ਤੁਸੀਂ ਉਸ ਸੀਕ੍ਰੇਸੀ ਨੂੰ ਕਾਇਮ ਕਰਨਾ ਹੈ। ਇੱਥੇ ਕੀ ਹੈ? ਇੱਥੇ ਤਾਂ ਸਾਰੀ ਦਫ਼ਤਰਾਂ ਦੇ ਵਿੱਚ ਇੱਕ ਇੱਕ ਇਹਨਾਂ ਨੇ ਬੰਦਾ ਬਿਠਾਇਆ ਜਿਹੜਾ ਫਾਈਲਾਂ ਪੜ੍ਹਦਾ, ਤੇ ਮਿਨਿਸਟਰ ਦੀ ਕੋਈ ਵੈਲਿਊ ਨਹੀਂ ਹੈ। ਫੈਸਲੇ ਕੈਬਨਿਟ ਦੇ ਵਿੱਚ ਨਾਲ ਇਹਨਾਂ ਦੇ ਬੰਦੇ ਬੈਠੇ ਆ, ਹਰ ਮਿਨਿਸਟਰ ਦੇ ਨਾਲ ਮੀਟਿੰਗ 'ਚ ਬੰਦੇ ਬੈਠੇ ਆ। ਤੁਸੀਂ ਕਿਸੇ ਮਰਜ਼ੀ ਅਫਸਰ ਤੋਂ ਪੁੱਛ ਲਓ। ਕਾਨੂੰਨ ਦਾ ਮਤਲਬ ਜਿੰਨਾ ਇਹਨੇ ਇਹਨਾਂ ਨੇ ਮਿਸਯੂਜ਼ ਕੀਤਾ ਹੈ, ਕੋਈ ਕਰ ਹੀ ਨਹੀਂ ਸਕਦਾ। ਐਂ ਦਲੇਰੀ ਨਾਲ ਕੀਤਾ। ਆਹ ਸੋਚਦੇ ਆ ਕਿ ਪੂਰੀ ਦੁਨੀਆ ਦੁਨੀਆ ਪੂਰੀ ਜ਼ਿੰਦਗੀ ਅਸੀਂ ਰਵਾਂਗੇ ਸਰਕਾਰ ਵਿੱਚ। ਤੁਸੀਂ ਦੇਖ ਲਓ, ਸਾਡੇ ਟਾਈਮ ਸਾਡਾ ਮੀਡੀਆ ਦਾ ਬਜਟ ਹੁੰਦਾ ਸੀ ਤੀਹ ਪੈਂਤੀ ਕਰੋੜ ਰੁਪਇਆ। ਆ ਚਾਰ ਸਾਲਾਂ ਦੇ ਅੰਦਰ ਸਾਢੇ ਚਾਰ ਹਜ਼ਾਰ ਕਰੋੜ ਦਾ ਕੱਟ ਲਿਆ ਇਹਨਾਂ ਨੇ। ਆਨਸਰ ਕਿੱਥੇ ਦੇਣਗੇ ਜਦੋਂ ਸਾਰੀਆਂ ਚੀਜ਼ਾਂ ਪਤਾ ਲੱਗੀਆਂ? ਇਹਨਾਂ ਨੇ ਹਰ ਡਿਪਾਰਟਮੈਂਟ ਵਿੱਚ ਕੋਈ ਰੂਲ ਫੋਲੋ ਨਹੀਂ ਕਰਦੇ, ਡਾਇਰੈਕਟ ਆਰਡਰ ਤੇ। ਹੁਣ ਪੁਲਿਸ ਵੀ, ਤੁਸੀਂ ਅਫਸਰਾਂ ਨਾਲ ਗੱਲ ਕਰ ਲਓ, ਨਹੀਂ ਸਾਨੂੰ ਕੋਈ ਨਹੀਂ ਪਤਾ, ਉੱਤੋਂ ਇਹਨਾਂ ਦਾ ਕੋਈ, ਇਹਨਾਂ ਨੇ ਇੱਕ ਵਕੀਲ ਰੱਖੇ ਦੋ, ਇੱਕ ਉਹਨਾਂ ਕੋਈ ਰਿਟਾਇਰਡ ਸੀਬੀਆਈ ਦਾ ਬੰਦਾ, ਉਹ ਉਹ ਆਉਂਦਾ ਇੱਥੇ ਮੀਟਿੰਗ ਕਰਦਾ ਕਿ ਆਹ ਕਰਨਾ, ਇਹਦੇ ਤੇ ਆਹ ਪਰਚਾ ਦੇਣਾ, ਇਹਦੇ ਤੇ ਆਹ ਕਰਨਾ। ਉਹ ਹਰ ਚੀਜ਼ ਮੋਨੀਟਰ ਕਰਕੇ ਨਾਲ ਦੇ ਨਾਲ ਪਰਚਾ ਪਰਚਾ ਵੀ ਡਿਕਟੇਟ ਆ ਕਰਦੇ ਆ ਕਿ ਆਹ ਧਾਰਾ ਲਾ ਕੇ ਤੁਸੀਂ ਇਹਦੇ ਤੇ ਕਰ ਦੇਣਾ। ਕਿਸੇ ਦਾ ਕੋਈ ਪੁਲਿਸ ਕੁਝ ਨਹੀਂ ਕਰ ਸਕਦੀ, ਨਾ ਐਡਮਿਨਿਸਟ੍ਰੇਸ਼ਨ। ਜਿਹੜਾ ਥੋੜਾ ਮੋਟਾ ਦਲੇਰੀ ਨਾਲ ਖੜਦਾ ਹੈ ਉਹਨੂੰ ਸਸਪੈਂਡ, ਫਿਰ ਸਸਪੈਂਡ ਕਰਕੇ ਛੇ ਮਹੀਨੇ ਸਸਪੈਂਡ ਹੀ ਰੱਖਦੇ ਆ ਜਦੋਂ ਤੱਕ ਬੰਦਾ ਜਮਾ ਹੀ ਨਾ ਹਿੱਲ ਜੇ। ਸੋ ਮੇਰੀ ਬੇਨਤੀ ਹੈ, ਬੁਰਾ ਨਾ ਮੰਨਿਓ, ਬਣਾਇਆ ਵੀ ਤੁਸੀਂ ਨਾ ਨਾ ਸਹੀ ਉਹ ਤੁਸੀਂ ਬਣਾਇਆ ਸੀ। ਅਸੀਂ ਉਦੋਂ ਬੜੇ ਹੱਥ ਜੋੜੇ ਕਿ ਆ ਠੱਗ ਹੈ ਸਾਰੇ। ਤੁਸੀਂ ਦੇਖ ਲਓ, ਐ ਜੀ ਹਵਾ ਕ੍ਰੀਏਟ ਕਰਤੀ ਕਿ ਲੋਕਾਂ ਨੇ ਲੀਡਰ ਹੀ ਨਹੀਂ ਪਛਾਣੇ। ਮੈਂ ਤੁਹਾਨੂੰ ਛੋਟੀ ਗੱਲ ਕਰਦਾ, ਜਲਾਲਾਬਾਦ ਮੈਂ ਇਲੈਕਸ਼ਨ ਲੜਿਆ, ਜਿਹੜੇ ਮੇਰੇ ਮੈਥੋਂ ਮੈਥੋਂ ਮੈਨੂੰ ਜਿਹਨੇ ਮੈਨੂੰ ਹਰਾਇਆ ਉਹਦਾ ਤੁਸੀਂ ਪਿਛੋਕੜ ਦੇਖੋ। ਚੰਡੀਗੜ੍ਹ ਵਿੱਚ ਉਹਨੇ ਬਰੋਥਲ ਰਨ ਕਰਦਾ ਸੀ ਤੇ ਚੰਡੀਗੜ੍ਹ ਉਹਦੇ ਫਾਦਰ ਦਾ ਟ੍ਰਿਬਿਊਨ ਦੇ ਫੋਟੋ ਹੈ, ਥੱਲੇ ਬਿਠਾਇਆ, ਬੈਂਕ ਲੁੱਟਣ ਦਾ ਉਹਦੇ ਤੇ, ਫਿਰੌਤੀਆਂ ਲੈਣ ਤੇ ਉਹਦੇ ਤੇ ਪਰਚੇ। ਉਹਦਾ ਫਾਦਰ ਤਾਂ ਹੁਣੀ ਨਿਕਲ ਕੇ ਆਇਆ, ਤੁਸੀਂ ਦੇਖਿਆ ਨਹੀਂ, ਕਿਉਂਕਿ ਸੋਸ਼ਲ ਮੀਡੀਆ ਦੀ ਇੰਨੀ ਤਾਕਤ ਬਣ ਗਈ। ਹੁਣ ਇਹਦਾ ਸੋਸ਼ਲ ਮੀਡੀਆ ਦਾ ਨੁਕਸਾਨ ਵੀ ਹੋਣ ਲੱਗ ਗਿਆ, ਕਿਉਂਕਿ ਜਿਹੜੀ ਆਮ ਜਨਤਾ ਸੋਚਣ ਲੱਗੀ ਕਿ ਜੋ ਆ ਰਿਹਾ ਉਹ ਸੱਚ ਹੈ। ਹੁਣ ਕਰ ਕੀ ਰਹੇ ਇਹਨਾਂ ਨੇ, ਪਤਾ ਨਹੀਂ ਦੋ ਤਿੰਨ ਸੌ ਬੰਦੇ ਤਾਂ ਇੱਥੇ ਰੱਖੇ ਸੋਸ਼ਲ ਮੀਡੀਆ ਆਪਣੇ ਪਿੱਛੇ, ਚੌਵੀ ਘੰਟੇ ਝੂਠ ਤੇ ਝੂਠ। ਆਹ ਦੇਖ ਬੰਟੀ ਰਮਾਨਾ ਜੀ ਖੜੇ, ਇਹਨਾਂ ਦੇ ਪਰਚਾ ਦਿੱਤਾ ਸੀ ਇਹਨੇ, ਇਹਨੇ ਇੱਕ ਬਿਆਨ ਦਿੱਤਾ ਸੀ, ਇਹਦੇ ਤੇ ਪਰਚਾ, ਸਾਰਿਆਂ ਦੇ ਪਰਚਾ। ਸੋਚਦੇ ਆ ਕਿ ਅਸੀਂ ਡਰਾ ਕੇ ਰਾਜ ਕਰਾਂਗੇ, ਡਰਾ ਕੇ, ਪਰ ਉਹਨਾਂ ਨੂੰ ਪਤਾ ਨਹੀਂ ਇੱਕ ਵੱਡੀ ਗੱਲ ਪੰਜਾਬੀਆਂ ਦੀ, ਪੰਜਾਬੀ ਪਿਆਰ ਨਾਲ ਕੁਛ ਮਰਜ਼ੀ ਮੰਨ ਜਾਂਦੇ ਆ, ਪਰ ਧੱਕਾ ਪੰਜਾਬੀ ਨਹੀਂ। ਤੁਸੀਂ ਇਤਿਹਾਸ ਆਪਣੇ ਪੰਜਾਬ ਦਾ, ਜਿੰਨਾ ਧੱਕਾ ਕਰੋਗੇ ਓਨਾ ਹੀ ਡਟ ਕੇ ਪੈਣਗੇ। ਇਸ ਕਰਕੇ ਮੈਂ ਇੰਨਾ ਹੀ ਕਹਿਣਾ ਚਾਹਣਾ, ਦੇਖੋ ਅੱਜ ਲੋੜ ਹੈ ਪੰਜਾਬ ਨੂੰ ਬਚਾਉਣ ਦੀ। ਜੋ ਹਾਲਾਤ ਇਹਨਾਂ ਨੇ ਬਣਾਤੀ ਹੈ, ਜੋ ਕਾਨੂੰਨ ਦੀਆਂ ਧੱਜੀਆਂ ਉਡਾਈਆਂ, ਜੋ ਫਾਈਨੈਂਸਿਸ ਦੀਆਂ ਧੱਜੀਆਂ ਉਡਾਈਆਂ, ਜੋ ਇੱਥੇ ਲਾਅ ਐਂਡ ਆਰਡਰ ਖਰਾਬ, ਸਾਰਾ ਕੁਝ ਹੀ ਜੋ ਹੋ ਸਕਦਾ ਸੀ ਇਹਨੇ ਕਰਤਾ, ਕਿਉਂਕਿ ਇਹਨਾਂ ਦੇ ਦਿਲ ਚੋਂ ਦਰਦ ਨਹੀਂ ਪੰਜਾਬ ਪ੍ਰਤੀ।
ਕੇਜਰੀਵਾਲ ਨੂੰ, ਸਿਸੋਡੀਏ ਨੂੰ, ਜੈਨ ਨੂੰ, ਜਿਨ੍ਹਾਂ ਨੂੰ ਮਹਿਕਮੇ ਵੰਡੇ ਐ, ਉਹਨਾਂ ਨੂੰ ਕੋਈ ਦਰਦ ਨਹੀਂ। ਉਹ ਇੱਥੇ ਈਸਟ ਇੰਡੀਆ ਕੰਪਨੀ ਵਾਂਗੂ ਲੁੱਟਣ ਆਏ ਐ। ਜੇ ਇਹਨਾਂ ਨੂੰ ਨਹੀਂ ਵੋਟ ਮਿਲਦੀ, ਆਪਣੀ ਦੁਕਾਨ ਚੱਕ ਕੇ ਹੋਰ ਕਿਤੇ ਚਲੇ ਜਾਣਗੇ। ਸੋ ਅਸੀਂ ਤੁਹਾਡੇ ਨਾਲ ਹੈ। ਤੁਸੀਂ ਅਕਾਲੀ ਦਲ ਦਾ ਇਤਿਹਾਸ ਜਾਣਦੇ ਹੋ, ਅਸੀਂ ਲਗਾਤਾਰ ਜ਼ੁਲਮ ਦੇ ਖਿਲਾਫ ਲੜੇ ਹਾਂ। ਸਾਡੀ ਸਰਕਾਰ ਦੇ ਦੌਰਾਨ ਬਾਦਲ ਸਾਹਿਬ ਕਿੰਨੇ ਸਾਲ ਰਹੀ ਹੈ ਬਾਦਲ ਸਾਹਿਬ ਸਰਕਾਰ, ਸਭ ਤੋਂ ਜ਼ਿਆਦਾ ਰਿਸਪੈਕਟ ਮੀਡੀਆ ਨੂੰ ਦਿੱਤਾ ਗਿਆ। ਭਾਵੇਂ ਕੁਝ ਵੀ ਲਿਖਿਆ, ਉਹ ਇੱਕ ਰਾਈਟ ਹੈ। ਮੇਰੇ ਖਿਲਾਫ ਵੀ ਲਿਖਿਆ ਕਈਆਂ ਨੇ, ਪਰ ਮੈਂ ਕਿਤੇ ਨਹੀਂ ਕਿਸੇ ਟੈਲੀਫੋਨ ਕਰਕੇ ਕਿਹਾ ਕਿ ਤੂੰ ਮੇਰੇ ਖਿਲਾਫ ਕਿਉਂ ਲਿਖਿਆ। ਯਾਰ ਕੋਈ ਗੱਲ ਨਹੀਂ, ਹਰ ਮੀਡੀਆ ਦਾ ਕੰਮ ਹੀ ਹੈ। ਜਿਵੇਂ ਸਾਡਾ ਕੰਮ ਹੈਗਾ ਫੀਲਡ ਜਾ ਕੇ ਵੋਟਾਂ ਮੰਗਣ ਦਾ, ਮੀਡੀਆ ਦਾ ਕੰਮ ਹੈ ਦੱਸਣਾ ਕੀ ਹੋ ਰਿਹਾ। ਪਰ ਆਹ ਲੜਾਈ ਦੇਖੋ ਤੁਹਾਨੂੰ ਲੜਨੀ ਪੈਣੀ ਹੈ। ਤੁਹਾਡੇ ਕੋਲੇ ਤਾਕਤ ਹੈ, ਜਿਹੜੀ ਤਾਕਤ ਤੁਸੀਂ ਪਿਛਲੀ ਵਾਰ ਵਰਤੀ ਸੀ ਇਹਨੂੰ ਕੁਰਸੀ ਤੇ ਬਿਠਾਉਣ ਵਾਲੀ, ਹੁਣ ਉਹ ਤਾਕਤ ਤੁਹਾਨੂੰ ਵਰਤਣੀ ਪੈਣੀ ਹੈ। ਭਾਵੇਂ ਜਿੰਨੀਆਂ ਮਰਜ਼ੀ ਤੁਹਾਨੂੰ ਲਾਲਚਾ ਦੇ ਦੇਣ, ਕਿਸੇ ਟਾਈਮ ਹੁੰਦਾ ਜ਼ਿੰਦਗੀ ਦਾ ਜਦੋਂ ਉੱਤੇ ਉੱਠਣਾ ਪੈਂਦਾ। ਆ ਆਪਣਾ ਘਰ ਹੈ, ਆ ਝਾੜੂ ਵਾਲੇ ਦਾ ਘਰ ਨਹੀਂ ਹੈ ਪੰਜਾਬ, ਆਪਣਾ ਘਰ ਹੈ। ਜੇ ਕੋਈ ਨੁਕਸਾਨ ਹੁੰਦਾ ਤੇ ਆਪਣਾ ਹੋਊਗਾ, ਇੰਨਾ ਦਾ ਨਹੀਂ ਹੋਊਗਾ। ਸੋ ਤੁਹਾਡੇ ਨਾਲ ਹੈ, ਜਿੱਥੇ ਲੋੜ ਪਈ ਅਸੀਂ ਤੁਹਾਡੇ ਅੱਗੇ ਹੀ ਲੱਗਾਂਗੇ। ਆਹ ਲੜਾਈ ਅਖੀਰ ਤੱਕ ਲੜਨੀ ਹੈ। ਪ੍ਰੈਸ ਦੀ ਆਜ਼ਾਦੀ, ਪੰਜਾਬ ਦੇ ਲੋਕਾਂ ਦੀ ਆਜ਼ਾਦੀ, ਇਕੱਲੇ ਪ੍ਰੈਸ ਦੀ ਨਹੀਂ ਹੈ। ਆ ਆਮ ਆਮ ਬੰਦਾ ਵੀ ਕੋਈ ਬੋਲਦਾ ਨਾ, ਉਹਨੂੰ ਵੀ ਅੰਦਰ ਕਰ ਦਿੰਦੇ ਆ। ਜੇ ਆਮ ਬੰਦਾ ਵੀ ਆਪਣੇ ਫੇਸਬੁੱਕ ਤੇ ਕੁਝ ਲਿਖ ਦਿੰਦਾ ਨਾ, ਉਹਦੇ ਤੇ ਵੀ ਪਰਚਾ ਕਰ ਦਿੰਦੇ ਆ। ਸੋ ਆਹ ਲੜਾਈ ਪੰਜਾਬ ਦੇ ਲੋਕਾਂ ਦੀ ਲੜਾਈ ਹੈ, ਅਸੀਂ ਤੁਹਾਡੇ ਨਾਲ ਹੈ ਤੇ ਵਿਸ਼ਵਾਸ ਦਿਵਾਉਂਦੇ ਕਿਸੇ ਚੀਜ਼ ਦੀ ਕਿਸੇ ਟਾਈਮ ਤੁਹਾਨੂੰ ਹੁਕਮ ਦਵਾਂਗੇ, ਕਿੱਥੇ ਵੀ ਕਰਨਾ ਜੋ ਕਰਨਾ, we are there with you. ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।